ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਦੋ ਬੜਾ ਦਿਖਾਵਾਂਗੇ, ਇੱਕ ਤਾਜ਼ੀ ਸੂਈ ਵੀ ਤੇ ਇੱਕ ਤੀਜੇ ਨੰਬਰ ਤੇ ਖੜੀ ਆ ਭਰਿਆੜ ਤੇ ਦੋ ਤੋਕੜ ਗੱਭਣ ਚੈੱਕ ਪਾਸ ਮੱਝਾਂ। ਇਹ ਚਾਰ ਕਨਾਕ ਸੇਲ ਆ, ਡਿਟੇਲ ਕੱਲੇ ਕੱਲੇ ਨਾਗ ਬਾਰੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਸਤਨਾਮ ਸਿੰਘ, ਪਿੰਡ ਭਦੌੜ,
ਠੀਕ ਹੈ, ਮੱਝੂ ਕੇ ਰੋਡ ਆ ਗਿਆ ਨਾ?
ਮੱਜੂ ਕੇ ਰੋਡ।
ਠੀਕ ਹੈ, ਮੋਬਾਈਲ ਨੰਬਰ ਆਪਣਾ?
ਅਠਾਨਵੇਂ ਇੱਕ ਛਪੰਜਾ ਸੱਤਰ ਇੱਕ ਸੌ ਉਨੱਤੀ।
ਅਠਾਨਵੇਂ ਇੱਕ ਛਪੰਜਾ ਸੱਤਰ ਸੱਤਰ ਇੱਕ ਸੌ ਉਨੱਤੀ।
ਸੱਤਰ ਇੱਕ ਸੌ ਉਨੱਤੀ। ਇੱਕ ਸੌ ਉਨੱਤੀ।
ਪਹਿਲਾ ਨੰਬਰ ਜਿਹੜੀ ਬੈੜ ਦੇਖੀ ਨੇ ਕ੍ਰੋਸ ਅੰਗ ਦੀ, ਇਹ ਤਾਜ਼ੀ ਸੂਈ ਲੱਗਦੀ ਹੈ ਨਾ?
ਆ ਤਾਜੀ ਹੋਈ ਹੋਈ ਆ ਜੇ ਆ ਜੇ ਵੀ ਪਈ ਗਿਣ।
ਠੀਕ ਹੈ, ਜੇਰ ਇਹਦੀ ਆ ਵੀ ਬੱਚਾ ਕੀ ਦੇਦਾ ਨੇ?
ਬੱਚਾ ਬੱਚਾ।
ਠੀਕ ਹੈ, ਤੇ ਕਿੰਨਵਾਂ ਸੂਆ ਸੂਈ ਹੈ?
ਇਹ ਤੀਜਾ ਹੋਈ ਹੋਈ ਜੀ।
ਤੀਜਾ ਸੂਆ। ਤੇ ਪਿਛਲੇ ਸਾਲ ਆਪਣੇ ਕੋਲ ਹੀ ਸੀਗੀ?
ਹੂੰ। ਆਪਣੇ ਕੋਲ ਹੀ ਪੀ ਲਏ ਹੋਏ।
ਕਿੰਨਾ ਦੁੱਧ ਚੋਇਆ ਇਹਦਾ ਆਪਾਂ?
ਇਹਦਾ ਦੁੱਧ ਪਿਆ ਤੀਹ ਲੀਟਰ।
ਠੀਕ ਹੈ, ਇਹਦਾ ਕੀ ਅੰਦਾਜ਼ਾ ਆ?
ਇਹ ਵੀ ਤੀਹ ਬੱਤੀ ਕੱਢੇਗੀ।
ਠੀਕ ਹੈ, ਤੇ ਰੇਟ ਇਹਦਾ ਕੀ ਹੈ ਜੀ?
ਇਹ ਇਹਦਾ ਸੱਠ ਹਜ਼ਾਰ।
ਮਾਨਤਾਨ ਹੋ ਜਾਊਗਾ?
ਮਾਨਤਨ ਕਰ ਦਾਂਗੇ।
ਤੋਰਿਓ ਬਾਹਰ ਨੂੰ। ਸੋ ਬਰੋ ਮੂੰਹ ਮੱਥਾ ਵਗੈਰਾ ਦੇਖ ਸਕਦੇ ਹੋ, ਲੇਵਾ ਭਾਰਾ, ਥੋੜਾ ਜਿਹਾ ਵਜਨ ਭਾਰੇ ਲੇਵੇ ਦੀ ਆ ਤੇ ਤੀਜਾ ਸੂਆ ਸੂਈ ਆ ਤੇ ਕੱਦ ਬੈਠ ਖੈਰ ਚੰਗਾ। ਸੱਠ ਹਜ਼ਾਰ ਰੁਪਈਆ ਕੀਮਤ ਆ ਤੇ ਪਿੱਛੇ ਹੈਗਾ ਤੇ ਬੱਚਾ, ਜੇਰ ਜੁਰ ਪੈ ਗਈ। ਸੱਠ ਹਜ਼ਾਰ ਦੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜੂ। ਲੇਵਾ ਵਗੈਰਾ ਦੇਖ ਸਕਦੇ, ਸੋਹਣਾ ਸਾਫ ਸੁਥਰਾ ਤੇ ਭਾਰੇ ਹਵਾਨੇ ਦੀ ਵਹਿੜ ਆ ਗਈ ਜਮਾ, ਕ੍ਰਾਸ ਅੰਗ ਦੇ ਵਿੱਚ ਆ ਗਈ। ਸੂਆ ਤੀਜਾ ਦੱਸਿਆ ਮਾਲਕਾਂ ਨੇ, ਬਾਕੀ ਤੁਸੀਂ ਸਮਝਣਾ ਜੱਜ ਕਰਨਾ। ਤੇ ਅੱਗੇ ਜਿਹੜੀ ਦੂਜੇ ਨੰਬਰ ਤੇ ਵਹਿੜ ਦੇਖੀ ਜਾਂਦੇ ਜੀ, ਇਹ ਕਿਹੜਾ ਸੂਆ, ਕਿੰਨਾ ਟਾਈਮ ਰਹਿ ਗਿਆ ਇਹਦਾ?
ਇਹ ਦੂਜਾ ਹੋਊਗਾ। ਇਹਦਾ ਰਹਿੰਦਾ ਹਫਤਾ ਲੈ।
ਹਫਤਾ ਲੈ ਜੂਗੀ ਸੂਣ ਦੇ ਵਿੱਚ।
ਹੂੰ।
ਕਿੰਨਾ ਕੁ ਦੁੱਧ ਦਿੱਤਾ ਪਿਛਲੀ ਵਾਰ ਇਹਨੇ?
ਪਿਛਲੇ ਨੇ ਪੱਚੀ ਛੱਬੀ ਲੀਟਰ ਦਿੱਤਾ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਸੱਤਰ।
ਸੱਤਰ ਹਜ਼ਾਰ।
ਹੂੰ।
ਤੋਰਿਓ ਬਾਹਰ ਨੂੰ ਇਹਨੂੰ ਵੀ। ਸੋ ਦੂਜੇ ਨੰਬਰ ਜਿਹੜੀ ਵਹਿੜ ਦੇਖੀ ਨੇ ਆਪਾਂ, ਦੂਜਾ ਸੂਆ ਸੂੰਦੀ ਪਈ ਆ, ਹਫਤਾ ਦਸ ਦਿਨ ਬਾਕੀ ਆ, ਸੋਹਣਾ ਹਵਾਨਾ ਤੇ ਮੁੱਠੀ ਵਾਲਾ, ਸੱਤਰ ਹਜ਼ਾਰ ਰੁਪਇਆ ਕੀਮਤ ਆ। ਜਿੰਦ ਜਾਨ ਜਵਾਨੀ ਦੇ ਵਿੱਚ ਆ ਵਹਿੜ ਜਮਾ ਤੇ ਥਣ ਗੁੱਲੇ ਵਾਲਾ, ਹੱਥੀ ਚਵਾਈ ਵਾਲਾ। ਜਿਹੜਾ ਆਪਾਂ ਰੇਟ ਕਰਿਆ ਮਾਨਤਾਨ ਹੋ ਇਹਨਾਂ ਵਿੱਚੋਂ ਕਿ ਫਿਕਸ ਪ੍ਰਾਈਸ ਹੈ ਜੀ?
ਥੋੜਾ ਬੜਾ ਹੋਏਗਾ।
ਠੀਕ ਹੈ, ਥੋੜਾ ਬਹੁਤਾ ਮਾਨਤਾਨ ਹੋ ਜੂ ਤੇ ਇਹਨੂੰ ਵੀਹ ਲੀਟਰ ਦੁੱਧ ਮੰਨ ਕੇ ਲੈ ਲੇ ਬੰਦਾ। ਤੇ ਅੱਗੇ ਤੀਜੇ ਨੰਬਰ ਜਿਹੜੀ ਇਹ ਵੈਛੀ ਦੇਖੀ ਨੇ ਖੜੀ ਆਪਾਂ ਵਹਿੜ ਜੀ।
ਇਹ ਮਹੀਨਾ ਹੋਇਆ ਸੂਈ ਨੂੰ, ਬੱਚਾ ਮਰ ਗਿਆ ਇਹਦਾ।
ਠੀਕ ਹੈ, ਠੀਕ ਹੈ,
ਨੌ ਲੀਟਰ ਦੁੱਧ ਦੇ ਥੱਲੇ।
ਠੀਕ ਹੈ। ਮੰਨ ਲਾ ਸੂ ਕੇ ਕਰਾ ਬੁੱਝ ਗਈ ਥੋੜੀ ਜਿਹੀ ਹਨਾ?
ਹਾਂ, ਨੌ ਲੀਟਰ ਦੁੱਧ ਦੇ ਤੇਲੇ।
ਠੀਕ ਹੈ, ਤੈਲੇ ਕਿਹੜੇ ਥਾਂ ਤੋਂ?
ਮਗਰਲੇ ਥਾਂ ਤੋਂ ਤੇਲੇ, ਦੂਜੇ ਪਾਸੇ ਦੂਜੀ ਸਾਈਡ ਤੋਂ।
ਵਹਿਣੀ ਵਾਲੇ ਤੋਂ। ਤੋਂ ਵਹਿਣੀ ਵਾਲੇ ਮਗਰ ਥਾਂ ਤੋਂ ਤੈਲਾ, ਨੌ ਲੀਟਰ ਦੁੱਧ ਦਾ।
ਹਾਂ,
ਭਾਅ ਇਹਦਾ ਕੀ ਹੈ?
ਭਾਅ ਸਤਾਰਾਂ ਹਜ਼ਾਰ ਦੀ ਦੇ ਦਾਂਗੇ।
ਸਤਾਰਾਂ ਹਜ਼ਾਰ ਦੀ ਆਪਾਂ ਦੇ ਦਾਂਗੇ। ਅੱਗੇ ਦਿਖਾ ਦਈਏ ਆਪਾਂ ਮੱਝਾਂ। ਅੱਗੇ ਜਿਹੜੀ ਆ ਪਹਿਲਾ ਨੰਬਰ ਤੇ ਮੱਝ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂਗੀ ਅੱਗੇ?
ਇਹ ਤੀਜਾ ਸੂਆ ਹੋਏਗੀ।
ਦੁੱਧ ਕਿੰਨਾ ਟਾਈਮ ਦੀ ਗੱਭਣ ਹੈ ਇਹ?
ਇਹ ਸੱਤ ਮਹੀਨਿਆਂ ਦੀ ਗੱਭਣ, ਸੱਤਵਾਂ ਲੱਗਾ ਹੋਇਆ ਇਹਨੂੰ।
ਦੁੱਧ ਕਿੰਨਾ ਹੋਣਾ?
ਦੁੱਧ ਛੇ ਕਿਲੋ।
ਮਥਾਨ ਪਾਸ ਵਧੀਆ ਕਰਾ ਦੂਗੀ?
ਜਮਾ ਕਹਿੰਦੀ ਕਮਾਂਦੀ।
ਦੋ ਟਾਈਮ ਚੋਨੇ ਆਪਾਂ?
ਦੋਵੇਂ ਟਾਈਮ।
ਬੱਚਾ ਬੁੱਚਾ ਕੁਛ ਨਹੀਂ?
ਬੱਚਾ ਬੱਚਾ ਹੈ ਨਹੀਂ ਇਹਦਾ।
ਚੋਨੇ ਟੀਕਾ ਲੱਗ ਗਿਆ?
ਨਾ, ਚਾਰ ਤੇ।
ਚਾਰ ਤੇ ਛੇ ਲੀਟਰ ਦੁੱਧ ਆਇਆ।
ਹੂੰ।
ਇਹਦਾ ਰੇਟ ਕੀ ਰੱਖਿਆ ਜੀ?
ਹੈ, ਇਹਦਾ ਰੇਟ ਅੱਸੀ ਹਜ਼ਾਰ।
ਇਹਦਾ ਰੇਟ ਅੱਸੀ ਹਜ਼ਾਰ ਚੋਂ ਗੁੰਜਾਇਸ਼ ਹੋ ਜਾਊਗੀ?
ਥੋੜੀ ਬਾਲੀ ਹੋਏਗੀ।
ਠੀਕ ਹੈ, ਹੱਕ ਕੇ ਮਾੜਾ ਜਿਹਾ ਇਹਨੂੰ ਕਰ ਦਿਓ ਇਹਨੂੰ।
ਸੋ ਕੱਦ ਕਾਠ ਵਗੈਰਾ ਮਹਿੰ ਦਾ ਚੰਗਾ, ਤੀਜਾ ਸੂਆ ਸੂੰਦੀ ਆ, ਛੇ ਲੀਟਰ ਦੁੱਧ ਆ, ਸੱਤਵਾਂ ਮਹੀਨਾ ਲੱਗਿਆ।
ਤਾਜੀ ਨੇ ਪੰਦਰਾਂ ਲੀਟਰ ਦੁੱਧ ਪਾਇਆ ਇਹਨੇ।
ਠੀਕ ਹੈ। ਅੱਗੇ ਜਿਹੜੀ ਦੂਜੀ ਮੱਝ ਨਾਲ ਦੇਖੀ ਨੇ ਖੜੀ ਆਪਾਂ, ਇਹ ਕਿਹੜਾ ਸੂਆ ਸੂਈ ਵੀ ਹੈ ਜੀ?
ਇਹ ਵੀ ਤੀਜਾ ਸੂਆ ਸੂਈ।
ਹੁਣ ਚੌਥੇ ਸੂ ਅੱਗੇ।
ਹਾਂ, ਇਹ ਥੱਲੇ ਵੀ ਛੇ ਕਿੱਲੋ ਜੀ।
ਇਹ ਦੁੱਧ ਕਿੰਨਾ ਥੱਲੇ ਦੇ?
ਤੇ ਬੱਚਾ ਵਗੈਰਾ ਹੈ ਨਹੀਂ, ਸਾਢੇ ਚਾਰ ਮਹੀਨਿਆਂ ਦੀ ਗੱਭਣ ਹੈ।
ਬੱਚਾ ਵਗੈਰਾ ਹੈ ਨਹੀਂ? ਇਹ ਮਿਲਦੀ ਚਾੜਤੀ ਆ।
ਚਾਰ ਤੇ ਮਿਲਦੀਆਂ ਦੋਵੇਂ।
ਰੇਟ ਇਹਦਾ ਕੀ ਰਹੂਗਾ?
ਇਹਦਾ ਰੇਟ ਸੱਤਰ ਹਜ਼ਾਰ।
ਠੀਕ ਹੈ, ਨੰਬਰ ਬੋਲ ਦਿਓ ਦੁਬਾਰੇ ਆਪਣਾ।
ਅਠਾਨਵੇਂ ਇੱਕ ਛਪੰਜਾ ਸੱਤਰ ਇੱਕ ਉਨੱਤੀ।
ਸੋ ਦੋ ਦਿਖਾ ਦੇ ਤੋਕੜਾ ਗੱਭਣਾ, ਇੱਕ ਤਾਜੀ ਸੂਈ ਵੀ ਤੇ ਇੱਕ ਸੂਣ ਵਾਲੀ ਤੇ ਇੱਕ ਮੰਨ ਕੇ ਚਲੋ ਮਹੀਨੇ ਕੀ ਸੂਈ ਵੀ। ਪਿੰਡ ਮੱਝੂ ਕੇ ਆ, ਸੌਰੀ ਭਦੌੜ ਮੱਝੂ ਕੇ ਰੋਡ, ਮੱਝੂ ਕੇ ਨਾਲ ਹੀ ਆ ਗਿਆ ਇਹ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ।